ਜਿਵੇਂ ਕਿ ਸਰਜੀਤ ਸਿੰਘ ਫੂਲ ਨੇ ਦੱਸਿਆ ਕਿ ਬੀਜੇਪੀ ਦੇ ਬਿਆਨਾਂ ਤੋਂ ਜਿਹੜਾ ਕਾਫੀ ਜ਼ਿਆਦਾ ਆਹਤ ਨੇ ਕਿਸਾਨ, ਜੋ ਬਲੇਮ ਸਾਡੇ ਤੇ ਲੱਗ ਰਹੇ ਨੇ, ਔਰ ਸਾਡੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, ਬਾਈ ਤਰੀਕ ਨੂੰ ਸਾਡਾ ਵੱਡੇ ਇਕੱਠ ਜਿਹੜੇ ਚਾਰਾਂ ਮੋਰਚਿਆਂ ਦੇ ਹੋਣੇ ਆ। ਉਸ ਤੋਂ ਬਾਅਦ ਜਿਹੜਾ ਵਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਵੀ ਪੰਜਾਬ ਫੇਰੀ ਤੇ ਆ ਰਿਹਾ। ਇਹਨਾਂ ਸਾਰੇ ਮੁੱਦਿਆਂ ਨੂੰ ਮੁੱਖ ਰੱਖਦਿਆਂ ਆ ਜਿਹੜਾ ਸ਼ੰਭੂ ਸਟੇਸ਼ਨ ਤੇ ਜਿਹੜੀ ਰੇਲ ਰੋਕੀ, ਰੇਲਵੇ ਟਰੈਕ ਰੋਕਿਆ ਸੀਗਾ, ਉਹਨੂੰ ਜਿਹੜਾ ਵਾ ਆਪਾਂ ਫਿਲਹਾਲ ਜਿਹੜਾ ਵਾ ਉਹ ਰੋਕ ਦਿੱਤਾ ਗਿਆ। ਉੱਥੋਂ ਮਤਲਬ ਅੱਜ ਜਿਹੜਾ ਵਾ ਵਾਈਂਡ ਅਪ ਕਰ ਦਾਂਗੇ ਔਰ ਬਾਈ ਤਰੀਕ ਨੂੰ ਵੱਡੇ ਇਕੱਠ ਕਰਕੇ ਉੱਥੇ ਐਲਾਨ ਕੀਤਾ ਜਾਊਗਾ ਜਿਹੜਾ ਬੀਜੇਪੀ ਦੇ ਲੀਡਰਾਂ ਦਾ ਜਿਹੜਾ ਘਿਰਾਓ ਕਰਨਾ। ਔਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਸਾਡੇ ਕਿਸਾਨ ਜਿਹੜੇ ਨੇ ਕਾਫਲਿਆਂ ਦੇ ਨਾਲ ਜਿਹੜੇ ਆ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਿਹੜਾ ਵਾ ਉਹ ਜਾਣਗੇ, ਜਿੱਥੇ ਜਿੱਥੇ ਵੀ ਜਾਣਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮੀਡੀਆ ਤੋਂ ਖਬਰਾਂ ਸਾਨੂੰ ਮਿਲਣਗੀਆਂ ਉੱਥੇ ਉੱਥੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਾਣਗੇ, ਕਿਉਂਕਿ ਇਹ ਸਾਰੇ ਵਾਅਦੇ ਪ੍ਰਧਾਨ ਮੰਤਰੀ ਦੇ ਸੀਗੇ, ਉਹਨਾਂ ਨੇ ਵਾਅਦੇ ਕੀਤੇ ਸੀਗੇ ਔਰ ਉਹਨਾਂ ਵਾਅਦਿਆਂ ਨੂੰ ਜਿਹੜਾ ਵਾ ਉਹ ਯਾਦ ਕਰਾਉਣ ਔਰ ਸਵਾਲ ਪੁੱਛਣ ਵਾਸਤੇ ਜਿਹੜੀ ਸਾਡੇ ਜਿਹੜੇ ਕਿਸਾਨ ਹਰ ਜਗ੍ਹਾ ਜਾਣਗੇ। ਆ ਟ੍ਰੇਨ ਜਿਹੜੀ ਆ ਅੱਜ ਜਿਹੜਾ ਰੇਲਵੇ ਟਰੈਕ ਖਾਲੀ ਕਰ ਦਿੱਤਾ ਜਾਊਗਾ, ਕਿਉਂਕਿ ਜਿਹੜੇ ਅਗਲੇ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ, ਬਾਈ ਤਰੀਕ ਵਾਲਾ ਔਰ ਪ੍ਰਾਈਮ ਮਿਨਿਸਟਰ ਦੇ ਸਵਾਲ ਪੁੱਛਣ ਦਾ ਔਰ ਜਿਹੜਾ ਬੀਜੇਪੀ ਦੇ ਘਰਾਂ ਦੇ ਵਿੱਚ ਘਿਰਾਓ ਕਰਨਾ ਵਾ ਲੀਡਰਾਂ ਦਾ, ਉਹ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ।
ਇੱਕ ਕਿੱਧਰ ਦਿਲਬਾਗ ਸਿੰਘ ਜੀ?
ਬੇਨਤੀ ਕਰਦਾ ਦਿਲਬਾਗ ਸਿੰਘ ਆਪਣੇ ਗੱਲ ਰੱਖੋ।
ਨਹੀਂ, ਇੱਕ
ਸਵਾਲ ਬਾਅਦ ਚ ਕਰ ਲਈਏ।
ਬਸ।
ਸਵਾਲ ਬਾਅਦ ਚ ਕਰ ਰਹੇ ਜੀ।
ਸਵਾਲ ਬਾਅਦ ਦੇ ਵਿੱਚ ਜੀ। ਹਾਂਜੀ ਹਾਂਜੀ ਹਾਂਜੀ, ਕਲੀਅਰ ਕਰਤਾ ਜੀ।
ਪੋਸਟਪੋਨ ਹੈ।
ਕੋਈ ਅੱਜ ਕਰ ਦਾਂਗੇ ਖਾਲੀ ਤੁਹਾਡੀ।
ਹਾਂਜੀ ਹਾਂਜੀ ਦਲਬਾਗ।
ਨਹੀਂ, ਇੱਕ ਇੱਕ ਮਿੰਟ ਜੀ। ਟ੍ਰੇਨ ਦਾ ਅਸੀਂ ਸਾਫ਼ ਕਰਤਾ ਵੀ ਜਿਹੜਾ ਟ੍ਰੇਨ ਰੋਕੀ ਸੀ, ਉਹ ਜਿਹੜੇ ਤਿੰਨ ਸਾਡੇ ਕਿਸਾਨ ਆਗੂ ਉਹਨਾਂ ਨੇ ਤਿੰਨ ਸੌ ਸੱਤ ਦੇ ਕੇਸ 'ਚ ਝੂਠੇ ਕੇਸ 'ਚ ਫਸਾਏ ਹੋਏ ਆ, ਉਹਨਾਂ ਦੀ ਰਿਹਾਈ ਦੀ ਖਾਤਰ ਟ੍ਰੇਨ ਰੋਕੀ ਸੀ। ਉਹਨਾਂ ਦੀ ਰਿਹਾਈ ਦਾ ਮੁੱਦਾ ਅਸੀਂ ਕੋਈ ਛੱਡਿਆ ਨਹੀਂ। ਉਹਨਾਂ ਦੀ ਰਿਹਾਈ ਕਰਾਉਣ ਦੀ ਖਾਤਰ ਅਸੀਂ ਸੰਘਰਸ਼ ਜਿਉਂ ਦੀ ਤਰ੍ਹਾਂ ਕਰਦੇ ਰਹਾਂਗੇ। ਜਿਹੜਾ ਆਉਣ ਵਾਲੇ ਆਹ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ, ਸਮਝ ਸਮਝ ਲਓ ਵੀ ਅਸੀਂ ਉਹਦਾ ਮੁੱਦਾ ਨਹੀਂ ਛੱਡਿਆ। ਜਿਹੜਾ ਉਹਦੇ ਘੋਲ ਦੀ ਸ਼ਕਲ ਹੈ ਟ੍ਰੇਨ ਦੀ ਬਜਾਏ ਵੀ ਜਿਹੜਾ ਬੀਜੇਪੀ ਦੇ ਲੀਡਰਾਂ ਦੇ ਵਿਰੋਧ ਰਾਹੀਂ ਅਸੀਂ ਹਰਿਆਣੇ ਦੇ ਵਿੱਚ ਵੀ, ਦੂਜੀਆਂ ਸਟੇਟਾਂ ਦੇ ਵਿੱਚ ਉਹਨਾਂ ਦੀ ਰਿਹਾਈ ਦੀ ਖਾਤਰ ਲੜਦੇ ਰਹਾਂਗੇ।
ਜਿਵੇਂ ਕਿ ਸਰਜੀਤ ਸਿੰਘ ਫੂਲ ਨੇ ਦੱਸਿਆ ਕਿ ਬੀਜੇਪੀ ਦੇ ਬਿਆਨਾਂ ਤੋਂ ਜਿਹੜਾ ਕਾਫੀ ਜ਼ਿਆਦਾ ਆਹਤ ਨੇ ਕਿਸਾਨ, ਜੋ ਬਲੇਮ ਸਾਡੇ ਤੇ ਲੱਗ ਰਹੇ ਨੇ, ਔਰ ਸਾਡੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, ਬਾਈ ਤਰੀਕ ਨੂੰ ਸਾਡਾ ਵੱਡੇ ਇਕੱਠ ਜਿਹੜੇ ਚਾਰਾਂ ਮੋਰਚਿਆਂ ਦੇ ਹੋਣੇ ਆ। ਉਸ ਤੋਂ ਬਾਅਦ ਜਿਹੜਾ ਵਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਵੀ ਪੰਜਾਬ ਫੇਰੀ ਤੇ ਆ ਰਿਹਾ। ਇਹਨਾਂ ਸਾਰੇ ਮੁੱਦਿਆਂ ਨੂੰ ਮੁੱਖ ਰੱਖਦਿਆਂ ਆ ਜਿਹੜਾ ਸ਼ੰਭੂ ਸਟੇਸ਼ਨ ਤੇ ਜਿਹੜੀ ਰੇਲ ਰੋਕੀ, ਰੇਲਵੇ ਟਰੈਕ ਰੋਕਿਆ ਸੀਗਾ, ਉਹਨੂੰ ਜਿਹੜਾ ਵਾ ਆਪਾਂ ਫਿਲਹਾਲ ਜਿਹੜਾ ਵਾ ਉਹ ਰੋਕ ਦਿੱਤਾ ਗਿਆ। ਉੱਥੋਂ ਮਤਲਬ ਅੱਜ ਜਿਹੜਾ ਵਾ ਵਾਈਂਡ ਅਪ ਕਰ ਦਾਂਗੇ ਔਰ ਬਾਈ ਤਰੀਕ ਨੂੰ ਵੱਡੇ ਇਕੱਠ ਕਰਕੇ ਉੱਥੇ ਐਲਾਨ ਕੀਤਾ ਜਾਊਗਾ ਜਿਹੜਾ ਬੀਜੇਪੀ ਦੇ ਲੀਡਰਾਂ ਦਾ ਜਿਹੜਾ ਘਿਰਾਓ ਕਰਨਾ। ਔਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਸਾਡੇ ਕਿਸਾਨ ਜਿਹੜੇ ਨੇ ਕਾਫਲਿਆਂ ਦੇ ਨਾਲ ਜਿਹੜੇ ਆ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਿਹੜਾ ਵਾ ਉਹ ਜਾਣਗੇ, ਜਿੱਥੇ ਜਿੱਥੇ ਵੀ ਜਾਣਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮੀਡੀਆ ਤੋਂ ਖਬਰਾਂ ਸਾਨੂੰ ਮਿਲਣਗੀਆਂ ਉੱਥੇ ਉੱਥੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਾਣਗੇ, ਕਿਉਂਕਿ ਇਹ ਸਾਰੇ ਵਾਅਦੇ ਪ੍ਰਧਾਨ ਮੰਤਰੀ ਦੇ ਸੀਗੇ, ਉਹਨਾਂ ਨੇ ਵਾਅਦੇ ਕੀਤੇ ਸੀਗੇ ਔਰ ਉਹਨਾਂ ਵਾਅਦਿਆਂ ਨੂੰ ਜਿਹੜਾ ਵਾ ਉਹ ਯਾਦ ਕਰਾਉਣ ਔਰ ਸਵਾਲ ਪੁੱਛਣ ਵਾਸਤੇ ਜਿਹੜੀ ਸਾਡੇ ਜਿਹੜੇ ਕਿਸਾਨ ਹਰ ਜਗ੍ਹਾ ਜਾਣਗੇ। ਆ ਟ੍ਰੇਨ ਜਿਹੜੀ ਆ, ਅੱਜ ਜਿਹੜਾ ਰੇਲਵੇ ਟਰੈਕ ਖਾਲੀ ਕਰ ਦਿੱਤਾ ਜਾਊਗਾ, ਕਿਉਂਕਿ ਜਿਹੜੇ ਅਗਲੇ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ, ਬਾਈ ਤਰੀਕ ਵਾਲਾ ਔਰ ਪ੍ਰਾਈਮ ਮਿਨਿਸਟਰ ਦੇ ਸਵਾਲ ਪੁੱਛਣ ਦਾ ਔਰ ਜਿਹੜਾ ਬੀਜੇਪੀ ਦੇ ਘਰਾਂ ਦੇ ਵਿੱਚ ਘਿਰਾਓ ਕਰਨਾ ਵਾ ਲੀਡਰਾਂ ਦਾ, ਉਹ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ।
ਇੱਕ ਕਿੱਧਰ ਦਿਲਬਾਗ ਸਿੰਘ ਜੀ।
ਹੁਣ ਬੇਨਤੀ ਕਰਦਾ ਦਿਲਬਾਗ ਸਿੰਘ ਆਪਣੇ ਗੱਲ ਰੱਖੋ।
ਨਹੀਂ, ਇੱਕ
ਸਵਾਲ ਬਾਅਦ ਚ ਕਰ ਲਓ ਜੀ।
ਬਸ।
ਸਵਾਲ ਬਾਅਦ ਚ ਕਰ ਰਹੇ ਜੀ।
ਸਵਾਲ ਬਾਅਦ ਦੇ ਵਿੱਚ ਜੀ। ਹਾਂਜੀ ਹਾਂਜੀ ਹਾਂਜੀ, ਕਲੀਅਰ ਕਰਤਾ ਜੀ।
ਪੋਸਟਪੋਨ ਹੈ।
ਕੋਈ ਅੱਜ ਕਰ ਦਾਂਗੇ ਖਾਲੀ ਤੁਹਾਡੀ।
ਹਾਂਜੀ ਹਾਂਜੀ ਦਿਲਬਾਗ।
ਨਹੀਂ, ਇੱਕ ਇੱਕ ਮਿੰਟ ਜੀ। ਟ੍ਰੇਨ ਦਾ ਅਸੀਂ ਸਾਫ਼ ਕਰਤਾ ਵੀ ਜਿਹੜਾ ਟ੍ਰੇਨ ਰੋਕੀ ਸੀ, ਉਹ ਜਿਹੜੇ ਤਿੰਨ ਸਾਡੇ ਕਿਸਾਨ ਆਗੂ ਉਹਨਾਂ ਨੇ ਤਿੰਨ ਸੌ ਸੱਤ ਦੇ ਕੇਸ 'ਚ, ਝੂਠੇ ਕੇਸ 'ਚ ਫਸਾਏ ਹੋਏ ਆ, ਉਹਨਾਂ ਦੀ ਰਿਹਾਈ ਦੀ ਖਾਤਰ ਟ੍ਰੇਨ ਰੋਕੀ ਸੀ। ਉਹਨਾਂ ਦੀ ਰਿਹਾਈ ਦਾ ਮੁੱਦਾ ਅਸੀਂ ਕੋਈ ਛੱਡਿਆ ਨਹੀਂ। ਉਹਨਾਂ ਦੀ ਰਿਹਾਈ ਕਰਾਉਣ ਦੀ ਖਾਤਰ ਅਸੀਂ ਸੰਘਰਸ਼ ਜਿਉਂ ਦੀ ਤਰ੍ਹਾਂ ਕਰਦੇ ਰਹਾਂਗੇ। ਜਿਹੜਾ ਆਉਣ ਵਾਲੇ ਆਹ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ, ਸਮਝ ਸਮਝ ਲਓ ਵੀ ਅਸੀਂ ਉਹਦਾ ਮੁੱਦਾ ਨਹੀਂ ਛੱਡਿਆ। ਜਿਹੜਾ ਉਹਦੇ ਘੋਲ ਦੀ ਸ਼ਕਲ ਹੈ, ਟ੍ਰੇਨ ਦੀ ਬਜਾਏ ਵੀ ਜਿਹੜਾ ਬੀਜੇਪੀ ਦੇ ਲੀਡਰਾਂ ਦੇ ਵਿਰੋਧ ਰਾਹੀਂ ਅਸੀਂ ਹਰਿਆਣੇ ਦੇ ਵਿੱਚ ਵੀ, ਦੂਜੀਆਂ ਸਟੇਟਾਂ ਦੇ ਵਿੱਚ ਉਹਨਾਂ ਦੀ ਰਿਹਾਈ ਦੀ ਖਾਤਰ ਲੜਦੇ ਰਹਾਂਗੇ।